ਡਾਕਟਰ ਕਿਸ਼ਨ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ, ਤੁਸੀਂ ਸਾਡੇ ਸਟੂਡੀਓ ਵਿੱਚ ਆਏ ਜੀ। ਤੁਸੀਂ ਬੜੀ ਵਧੀਆ ਤੇ ਬੜੀ ਮਹੱਤਵਪੂਰਨ ਜਾਣਕਾਰੀ, ਮੈਨੂੰ ਐਂ ਲੱਗਦਾ ਵੀ ਹਾਂ, ਕਿਉਂਕਿ ਉਹ ਸਾਰਾ ਪਾਸੇ ਵੀ ਸਾਨੂੰ ਇਲਾਜ ਨਾਲੋਂ ਪਰਹੇਜ਼ ਚੰਗਾ ਜਾਣਾ ਚਾਹੀਦਾ। ਹੁਣ ਗੱਲਬਾਤ ਸ਼ੁਰੂਆਤ ਇੱਥੋਂ ਕਰਦੇ ਹਾਂ, ਹੋਰ ਸਾਥੀਆਂ ਦੇ ਸਵਾਲ ਵੀ ਆ ਜਾਣਗੇ। ਪਾਣੀ ਤੋਂ ਆਪਾਂ ਜਿਵੇਂ ਬਿਮਾਰੀਆਂ ਦੀ ਗੱਲ ਕਰਦੇ ਸੀ, ਉਹਨਾਂ ਤੋਂ ਕਿਹੜੀ ਕਿਹੜੀ ਬਿਮਾਰੀਆਂ ਜਿਹੜੇ ਜੀਵਾਣੂ ਕੀਟਾਣੂ ਹੁੰਦੇ ਨੇ, ਉਹ ਲੱਗ ਸਕਦੇ ਆ, ਸੋ ਉੱਥੋਂ ਗੱਲ ਸ਼ੁਰੂ ਕਰੋ।
ਹਾਂਜੀ, ਜੇ ਪਾਣੀ ਖਰਾਬ ਹੋਏ, ਉਹਦੇ ਅੰਦਰ ਜਿਹੜੇ ਵੀ ਜੀਵਾਣੂ ਜਾਂ ਕੀਟਾਣੂ ਜਿਹੜੇ ਨੇ, ਉਹ ਕਿੱਥੇ ਵੀ ਗੋਹੇ ਤੇ ਜਾਂ ਹਿਊਮਨ ਸੀਵੇਜ ਵਗੈਰਾ ਤੇ ਮਿਕਸ ਹੋਏ ਹੋਣ, ਉਸ ਕਰਕੇ ਜਿਹੜਾ ਉਹ ਡਾਇਰੀਆ, ਹੈਜਾ, ਟਾਈਫਾਈਡ, ਡਾਇਸੈਂਟਰੀ ਜਾਂ ਚਮੜੀ ਦੇ ਰੋਗ, UTI infection ਵਗੈਰਾ ਇਹ ਹੋ ਸਕਦੀਆਂ ਨੇ। ਤਾਂ ਉਹ ਕਰਕੇ ਜਿਹੜਾ ਹੈ ਕਈ ਵਾਰ ਪੇਟ ਵਗੈਰਾ ਵੀ ਖਰਾਬ ਰਹਿੰਦਾ ਹੈ। ਅਗਰ ਸਾਨੂੰ ਜ਼ਿਆਦਾ ਬਿਮਾਰੀਆਂ ਨਹੀਂ ਲੱਗ ਰਹੀਆਂ ਨੇ, ਤਾਂ ਕਈ ਵਾਰ ਕਬਜ਼ ਹੋ ਜਾਂਦੀ ਹੈ, ਲੂਜ਼ ਮੋਸ਼ਨਸ ਹੋ ਜਾਂਦੇ ਨੇ। ਉਹ ਸਾਰਾ ਜਿਹੜਾ ਰੀਜ਼ਨ ਹੈ, ਉਹ ਪਾਣੀ ਦੇ ਖਰਾਬ ਹੋਣ ਕਰਕੇ ਹੀ ਹੈ।
ਬਿਲਕੁਲ ਠੀਕ ਹੈ। ਡਾਕਟਰ ਕਿਸ਼ਨ ਜੀ, ਤੁਹਾਡਾ ਸੰਬੰਧਿਤ ਸਵਾਲ ਹੀ ਸੀਗਾ।
ਜੀ।
ਦਵਿੰਦਰ ਰਵੀ ਜੀ, ਬਿਲਕੁਲ ਠੀਕ ਹੈ ਜੀ, ਸ਼ਾਇਦ ਤੁਸੀਂ ਪਹਿਲੀ ਵਾਰ ਜੁੜੇ ਹੋ ਤੇ ਆਪਾਂ ਜੋ ਵੀ ਸੰਬੰਧਿਤ ਸਵਾਲ ਹੁੰਦਾ, ਉਹਦਾ ਜ਼ਰੂਰ ਅਸੀਂ ਪਿਕ ਕਰਦੇ ਕਰਦੇ ਹਾਂ, ਪੜ੍ਹਦੇ ਵੀ ਹਾਂ, ਤੇ ਸਾਰਾ ਕੁਝ ਦੇਖਣ ਦਾ ਵਿਗਿਆਨੀ ਨੂੰ ਨਾਲ ਵਿੱਚ ਨਾਲ ਇਨਵੋਲਵ ਕਰਨਾ। ਚਲੋ ਐਨੀਵੇਜ਼, ਇਹਨਾਂ ਪਿਚਕੋ ਟੀਵੀ ਵਾਲਿਆਂ ਦਾ ਸਵਾਲ ਸੀਗਾ, ਜਿਹੜੀ ਇਹ ਹੁਣ ਪਹਿਲਾਂ ਰਿਪੋਰਟ ਤਿਆਰ ਕੀਤੀ ਸੀ ਜਿਹੜੀ ਪਰਸੋਂ ਤੁਸੀਂ ਮੱਕੇ ਉਹਦੇ ਐਕਸਪਰਟ ਬੈਠੇ ਸੀਗੇ, ਇਹ ਪੁੱਛਦੇ ਨੇ ਇਹ ਸੋਧਿਆ ਪਾਣੀ ਕਿੰਨੇ ਦਿਨ ਤੱਕ ਵਰਤੋਂ 'ਚ ਲਿਆ ਸਕਦੇ ਹਾਂ ਜੀ?
ਹਾਂਜੀ, ਜਿਹੜਾ ਪੀਣ ਲਈ ਪਾਣੀ ਹੈ, ਜਦੋਂ ਅਸੀਂ ਸੋਧਦੇ ਹੈਗੇ, ਅਸੀਂ 20 ਲੀਟਰ ਦਾ ਹੀ ਮੈਂਸ਼ਨ ਕਰਦੇ ਹੈਗੇ, ਉਹ ਤੁਸੀਂ 24 ਘੰਟੇ ਅੰਦਰ ਇਸਤੇਮਾਲ ਕਰ ਸਕਦੇ ਹੋ।
ਅੱਛਾ।
ਹਾਂਜੀ, ਤੇ ਬਾਕੀ ਜਿਹੜੇ ਬਰਤਨ ਵਗੈਰਾ ਲਈ ਹੈ, ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ 2 ਤੋਂ 3 ਦਿਨ ਲਈ। ਜਿਹੜਾ ਵੀ ਅਗਰ ਤੁਸੀਂ ਟੰਕੀ ਵਗੈਰਾ ਵਿੱਚ ਉਹ ਕਰ ਰਹੇ ਹੋ, ਉਸ ਤੋਂ ਬਾਅਦ ਤੁਸੀਂ ਦੁਬਾਰਾ ਸੋਧ ਲਿਓ ਪਾਣੀ।
ਅੱਛਾ, ਬਿਲਕੁਲ ਠੀਕ। ਸੋ ਦਵਿੰਦਰ ਰਵੀ ਜੀ, ਪਿਚਕੋ ਟੀਵੀ ਵਾਲਿਆਂ ਦਾ ਸਵਾਲ ਜੋ ਸੀਗਾ, ਬਿਲਕੁਲ ਵਾਜਬ ਸਵਾਲ ਸੀਗਾ। ਅਸੀਂ ਉਹਦੇ ਛੋਟੀ ਰਿਪੋਰਟ ਤਿਆਰ ਕੀਤੀ ਸੀ, ਬਸ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣਾ ਚਾਹੁੰਦੇ ਸੀਗੇ ਤੇ ਇਹ ਜਵਾਬ ਮਿਲ ਵੀ ਗਿਆ ਹੋਊਗਾ। ਹੁਣ ਉਸ ਤੋਂ ਬਾਅਦ ਮੈਡਮ, ਤੁਸੀਂ ਜਿਵੇਂ ਇਹ ਗੱਲ ਕੀਤੀ ਹੈ ਨਾ, ਹੁਣ ਉਹ ਪਾਣੀ ਦੀ ਬਿਮਾਰੀ ਤੁਸੀਂ ਕਹਿੰਦੇ ਵੀ ਹਾਂ ਆਪ ਵਗੈਰਾ ਵਗੈਰਾ ਹੋ ਸਕਦੀਆਂ ਜੋ ਵੀ। ਹੁਣ ਇਹਦੀ ਟੈਸਟਿੰਗ ਦੇ ਲਈ ਤੁਸੀਂ ਕੋਈ ਕਿੱਟ ਤਿਆਰ ਕੀਤੀ, ਮੈਂ ਸੁਣਿਆ।
ਹਾਂਜੀ, ਹਾਂਜੀ।
ਉਹਦੇ ਬਾਰੇ ਜ਼ਿਕਰ ਕਰੋ ਜੀ ਪਲੀਜ਼।
ਹਾਂਜੀ। ਕਈ ਵਾਰ ਕੀ ਹੁੰਦਾ ਹੈ, ਜਿਹੜਾ ਪਾਣੀ ਹੈ ਉਹ ਸਾਨੂੰ ਦੇਖ ਕੇ ਜਾਂ ਉਹਦੀ ਸਮੈਲ ਤੋਂ ਪਤਾ ਨਹੀਂ ਚੱਲਦਾ ਹੈ ਪਾਣੀ ਖਰਾਬ ਹੈ ਕਿ ਨਹੀਂ ਹੈ।
ਜੀ।
ਕਈ ਵਾਰ ਸਾਨੂੰ ਬਿਮਾਰੀਆਂ ਦੇ ਸਿੰਪਟਮਸ ਵੀ ਨਹੀਂ ਹੁੰਦੇ ਨੇ।
ਸਾਡਾ ਬਸ ਮੂਡ ਖਰਾਬ ਰਹਿ ਰਿਹਾ ਜਾਂ ਪੇਟ ਖਰਾਬ ਰਹਿ ਰਿਹਾ, ਅਸੀਂ ਬਸ ਇਦਾਂ ਹੀ ਉਹਨੂੰ ਨਿਗਲੈਕਟ ਕਰ ਦਿੰਦੇ ਨੇ। ਤੇ ਉਹ ਸਾਰਾ ਜਿਹੜਾ ਉਹ ਖਰਾਬ ਪਾਣੀ ਕਰਕੇ ਹੀ ਹੁੰਦਾ ਹੈ। ਤੇ ਜੇ ਪਾਣੀ ਜਾਂਚ ਕਰਨਾ ਹੈ ਕਿ ਉਹਦੇ ਅੰਦਰ ਕੋਈ ਗੰਦਗੀ ਤਾਂ ਨਹੀਂ ਮਿਲੀ ਹੋਈ ਹੈ ਜਾਂ ਕੀਟਾਣੂ ਤਾਂ ਨਹੀਂ ਹੈਗੇ, ਤਾਂ ਉਹਦੇ ਲਈ ਜਿਹੜਾ ਹੈ ਉਹ ਪੀਏਯੂ ਦੇ ਮਾਈਕਰੋਬਾਇਓਲੋਜੀ ਵਿਭਾਗ ਵੱਲੋਂ ਇੱਕ ਕਿੱਟ ਡਿਵੈਲਪ ਕੀਤੀ ਗਈ ਹੈ।
ਬਿਲਕੁਲ ਠੀਕ ਹੈ ਜੀ।
ਜਿਹਨੂੰ ਅਸੀਂ ਬੋਲਦੇ ਹੈਗੇ ਬੈਕਟੀਰੀਓਲੋਜੀਕਲ ਵਾਟਰ ਟੈਸਟਿੰਗ ਕਿੱਟ।
ਠੀਕ ਹੈ ਜੀ।
ਇਹ ਉਹ ਕਿੱਟ ਹੈ, ਇਹ 40 ਰੁਪਏ ਦੀ ਕਿੱਟ ਹੈ ਤੇ ਇਹ ਇੱਕ ਵਾਰੀ ਵਿੱਚ ਇੱਕ ਸੈਂਪਲ ਜਿਹੜਾ ਪਾਣੀ ਦਾ ਹੈ, ਉਹਨੂੰ ਟੈਸਟ ਕਰ ਲੈਂਦੀ ਹੈ। ਜਿਹੜਾ ਟੈਸਟ ਕਰਨੇ ਦਾ ਤਰੀਕਾ ਹੈ, ਉਹ ਬਹੁਤ ਸੌਖਾ ਹੈ। ਤੁਸੀਂ ਘਰ ਅੰਦਰ ਹੀ ਜਿਹੜਾ ਹੈ ਉਹ ਪਾਣੀ ਟੈਸਟ ਕਰ ਸਕਦੇ ਹੋ।
ਠੀਕ ਹੈ ਜੀ।
ਉਹਦੀ ਜਾਂਚ ਕਰ ਸਕਦੇ ਹੋ।
ਹੂੰ ਹੂੰ ਹੂੰ
ਤੁਸੀਂ ਦੇਖੋ, ਜਿਹੜਾ ਕਿੱਟ ਹੈ, ਉਹਦੇ ਅੰਦਰ ਜਾਮਣੀ ਰੰਗ ਦਾ ਲਿਕੁਇਡ ਪਿਆ ਹੋਇਆ ਹੈ।
ਠੀਕ ਹੈ ਜੀ।
ਠੀਕ ਹੈ, ਤੇ ਇੱਥੇ ਉੱਪਰ ਜਿਹੜਾ ਉਹ ਕਾਲੇ ਰੰਗ ਦਾ ਨਿਸ਼ਾਨ ਬਣਿਆ ਹੋਇਆ ਹੈ।
ਬਿਲਕੁਲ ਠੀਕ ਹੈ ਜੀ।
ਠੀਕ ਹੈ, ਤੁਸੀਂ ਕੀ ਕਰਨਾ ਹੈ, ਜਿਹੜੇ ਵੀ ਸੋਮੇ ਦਾ ਪਾਣੀ ਟੈਸਟ ਕਰਨਾ ਹੈ, ਠੀਕ ਹੈ, ਤੁਸੀਂ ਥੋੜ੍ਹੀ ਦੇਰ ਪਾਣੀ ਪਹਿਲਾਂ ਚੱਲਣ ਦੇਣਾ ਹੈ ਤਾਂ ਕਿ ਅਗਰ ਟੂਟੀ ਉੱਪਰ ਕੋਈ ਕੀਟਾਣੂ ਵਗੈਰਾ ਹੋਣ, ਉਹ ਸਾਰੇ ਬਾਹਰ ਨਿਕਲ ਜਾਣ।
ਠੀਕ ਹੈ ਜੀ।
ਸਿਰਫ ਪਾਣੀ ਅੰਦਰਲੇ ਕੀਟਾਣੂ ਜਿਹੜੇ ਨੇ, ਉਹੀ ਸੈਂਪਲ ਅੰਦਰ ਆਉਣ।
ਠੀਕ ਹੈ ਜੀ।
ਜਦੋਂ 1 ਮਿੰਟ ਲਈ ਤੁਸੀਂ ਪਾਣੀ ਛੱਡਤਾ, ਉਸ ਤੋਂ ਬਾਅਦ ਤੁਸੀਂ ਪਾਣੀ ਜਿੱਥੇ ਤੱਕ ਨਿਸ਼ਾਨ ਬਣਿਆ ਹੋਇਆ ਹੈ, ਉੱਥੇ ਤੱਕ ਪਾਣਾ ਹੈ।
ਠੀਕ ਹੈ ਜੀ।
ਠੀਕ ਹੈ, ਇਹ ਤੁਹਾਨੂੰ ਸੀਲ ਦਿਖ ਰਹੀ ਹੋਏਗੀ, ਇਹਦੇ ਅੰਦਰ ਰਬੜ ਸਟਾਪਰ ਜਾਂ ਢੱਕਣ ਹੁੰਦਾ ਹੈ। ਤੁਸੀਂ ਉਹ ਢੱਕਣ ਦੁਬਾਰਾ ਲਾ ਕੇ ਫਿਰ ਉਹਨੂੰ 24 ਤੇ 48 ਘੰਟੇ ਲਈ ਜਿਹੜਾ ਹੈ ਅੱਜਕੱਲ ਨਾਰਮਲ ਰੂਮ ਟੈਂਪਰੇਚਰ ਤੇ ਤੁਸੀਂ ਛੱਡ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ, ਤੁਸੀਂ ਦੇਖੋਗੇ 24 ਜਾਂ 48 ਘੰਟੇ ਅੰਦਰ ਜੇ ਪਾਣੀ ਦਾ ਰੰਗ ਪੀਲਾ ਪੈ ਜਾਂਦਾ ਹੈ, ਜਿਹੜਾ ਤੁਸੀਂ ਸੈਂਪਲ ਪਾਇਆ ਸੀਗਾ, ਜਿਹੜਾ ਕਿੱਟ ਹੈ, ਉਹਦਾ ਰੰਗ ਪੀਲਾ ਪੈ ਜਾਂਦਾ ਹੈ, ਮਤਲਬ ਜਿਹੜਾ ਪਾਣੀ ਹੈ ਉਹ ਖਰਾਬ ਹੈ, ਉਹਦੇ ਅੰਦਰ ਕੀਟਾਣੂ ਹੈਗੇ। ਤੇ ਜੇ ਜਾਮਣੀ ਰਹਿ ਜਾਂਦਾ ਹੈ, ਠੀਕ ਹੈ, ਤਾਂ ਪਾਣੀ ਸਾਫ਼ ਹੈ, ਪੀਣ ਲਾਇਕ ਹੈਗਾ। ਤਾਂ ਸਿਰਫ ਤੁਸੀਂ ਵਿਜ਼ੂਅਲੀ ਦੇਖ ਕੇ ਹੀ ਪਤਾ ਲਗਾ ਸਕਦੇ ਹੋ ਕਿ ਪਾਣੀ ਠੀਕ ਹੈ ਕਿ ਖਰਾਬ ਹੈ।
ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਇਹ ਤਾਂ ਚਲੋ ਇਸ ਮੌਸਮ ਜਾਂ ਇਸ ਟਾਈਮ ਦੇ ਦੌਰਾਨ ਬੜੀ ਜ਼ਿਆਦਾ ਕਾਰਗਰ ਸਿੱਧ ਹੋ ਸਕਦੀ ਹੈ ਜਿਹੜੀ ਕਿੱਟ ਤੁਸੀਂ ਤਿਆਰ ਕੀਤੀ ਹੈ। ਹੁਣ ਗੱਲ ਇਹ ਹੁੰਦੀ ਹੈ ਵੀ ਇਹ ਮੰਨ ਲਓ ਸਾਨੂੰ ਪਤਾ ਲੱਗ ਗਿਆ ਪਾਣੀ ਇਹ ਖਰਾਬ ਹੈ, ਹੁਣ ਇਹਦੀ ਟ੍ਰੀਟਮੈਂਟ ਕਿਵੇਂ ਕਰੀਏ, ਉਹ ਦੱਸੋ ਜ਼ਰੂਰ।
ਹਾਂਜੀ, ਜੇ ਕਿੱਟ ਦੇ ਰੰਗ ਪੀਲਾ ਪੈ ਗਿਆ, ਮਤਲਬ ਪਾਣੀ ਖਰਾਬ ਹੈ। ਠੀਕ ਹੈ, ਇਹਦੇ ਲਈ ਜਿਹੜਾ ਤੁਸੀਂ ਦੇਖਿਆ ਵੀ ਹੋਵੇਗਾ, ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਜਾਂ ਗਵਰਨਮੈਂਟ ਵਗੈਰਾ ਵੀ ਪਾਣੀ ਸਪਲਾਈ ਕਰਦੀ ਹੈ, ਉਹਦੇ ਅੰਦਰ ਵੀ ਕਲੋਰੀਨੇਸ਼ਨ ਕੀਤੀ ਜਾਂਦੀ ਹੈ। ਜਿਹੜੀ ਕਲੋਰੀਨੇਸ਼ਨ ਹੈ, ਉਹ ਕੀਟਾਣੂਆਂ ਨੂੰ, ਜੀਵਾਣੂਆਂ ਨੂੰ ਮਾਰ ਦਿੰਦੀ ਹੈ, ਖਤਮ ਕਰ ਦਿੰਦੀ ਹੈ। ਤੇ ਉਹਦੇ ਲਈ ਇੱਕ ਸਾਡੇ ਕੋਲ ਕੈਮੀਕਲ ਆਂਦਾ ਹੈ, ਜਿਹਨੂੰ ਅਸੀਂ ਬੋਲਦੇ ਹੈਗੇ ਸੋਡੀਅਮ ਹਾਈਪੋਕਲੋਰਾਈਟ। ਠੀਕ ਹੈ ਜੀ, ਸੋਡੀਅਮ ਹਾਈਪੋਕਲੋਰਾਈਟ। ਇਹ ਲਿਕੁਇਡ ਵੀ ਹੁੰਦਾ ਹੈ, ਸੋਲਿਡ ਵੀ ਹੁੰਦਾ ਹੈ। ਠੀਕ ਹੈ, ਤੁਸੀਂ 5% ਜਾਂ 10% ਦੀ ਘਣਤਾ ਵਾਲਾ ਜਿਹੜਾ ਹੈ ਉਹ ਇਹ ਕੈਮੀਕਲ ਲੈਣਾ ਹੈ। ਠੀਕ ਹੈ, ਤੇ 20 ਲੀਟਰ ਪਾਣੀ ਅੰਦਰ ਜਿਹੜੀ 5% ਘਣਤਾ ਦਾ ਸੋਲਿਊਸ਼ਨ ਹੈ, ਉਹ 2 ml ਪੈਂਦਾ ਹੈ ਤੇ ਜੇ 10% ਘਣਤਾ ਦਾ ਸੋਲਿਊਸ਼ਨ ਹੈ, ਉਹ 1 ml ਪੈਂਦਾ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਉਹ ਪਾ ਕੇ ਤੁਸੀਂ ਅੱਧੇ ਘੰਟੇ ਲਈ ਰੱਖ ਦੇਣਾ ਹੈ। ਉਸ ਤੋਂ ਬਾਅਦ ਜਿਹੜਾ ਹੈ ਉਹ ਤੁਸੀਂ ਪਾਣੀ ਜਿਹੜਾ ਉਹ ਵਰਤ ਸਕਦੇ ਹੋ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਅੱਛਾ ਮੈਡਮ, ਖਾਸ ਕਰਕੇ ਮੈਂ ਜ਼ਿਕਰ ਕਰ ਰਿਹਾ ਸੀ, ਜਿਹੜਾ ਇਹ ਸੋਲੂਸ਼ਨ ਹੈ, ਇਹ ਵੀ ਕੋਈ ਮਹਿੰਗਾ ਸੋਲੂਸ਼ਨ ਨਹੀਂ, ਬਹੁਤ ਸਸਤਾ ਸੋਲੂਸ਼ਨ, ਕਿਸੇ ਵੀ ਕੈਮੀਕਲ ਸਟੋਰ ਤੋਂ ਤੁਸੀਂ ਈਜ਼ੀਲੀ ਇਹ ਲੈ ਸਕਦੇ ਹੋ। ਬਿਲਕੁਲ ਠੀਕ ਹੈ ਨਾ ਜੀ?
ਹਾਂਜੀ, ਬਸ ਇਹ ਜ਼ਰੂਰ ਧਿਆਨ ਰੱਖਣਾ ਹੈ ਕਿ ਜਿਹੜੀ ਮਿਆਦ ਹੈ ਅਸੀਂ ਚੈੱਕ ਕਰ ਲਈਏ, ਕਿਉਂਕਿ ਐਕਸਪਾਇਰੀ ਡੇਟ ਜਿਹੜੀ ਹੈ ਇਸ ਸੋਲਿਊਸ਼ਨ ਦੀ, ਉਹ ਥੋੜੀ ਘੱਟ ਹੁੰਦੀ ਹੈ।
ਜੀ।
ਤਾਂ ਇਹ ਨਾ ਹੋਏ ਕਿ ਤੁਹਾਨੂੰ ਸ਼ਾਪਕੀਪਰ ਜਿਹੜਾ ਹੈ, ਦੁਕਾਨਦਾਰ, ਉਹ ਘੱਟ ਮਿਆਦ ਵਾਲਾ ਜਿਹੜਾ ਹੈ ਉਹ ਹਾਈਪੋਕਲੋਰਾਈਟ ਜਾਂ ਸੋਲਿਊਸ਼ਨ ਦੇ ਦੇ। ਤਾਂ ਤੁਸੀਂ ਉਸ ਹਿਸਾਬ ਨਾਲ ਹੀ ਚੈੱਕ ਕਰਕੇ ਉਸ ਤੋਂ ਬਾਅਦ ਹੀ ਸੋਲਿਊਸ਼ਨ ਲੈਣਾ ਹੈ।
ਬਿਲਕੁਲ ਠੀਕ। ਮੈਡਮ, ਜੋ ਮੈਨੂੰ ਲੱਗਦਾ ਵੀ ਇਸ ਵੇਲੇ ਦੀ ਜਿਹੜੀ ਇਹ ਕਿੱਟ ਹੈ, ਬੜੀ ਵਧੀਆ ਕਿੱਟ ਵੀ ਹੈ, ਉਹ ਜ਼ਰੂਰੀ ਹੈ, ਹੈ ਨਾ? ਪਿੰਡ ਪੱਧਰ ਤੇ ਆਪਾਂ ਨੂੰ ਟੈਸਟਿੰਗ ਕਰਨੀ ਚਾਹੀਦੀ ਹੈ। ਇਹ ਕਿੱਟ ਉਪਲਬਧ ਕਿੱਥੇ ਹੈ, ਕਿੱਥੋਂ ਲੈ ਸਕਦੇ ਆ? ਇਹ ਮੈਂ ਪੂਰੇ ਪੰਜਾਬ ਦੀ ਗੱਲ ਕਰਦਾ ਵਾਂ, ਠੀਕ ਹੈ?
ਜੀ।
ਤੇ ਉਸ ਤੋਂ ਇਲਾਵਾ ਇਹਦੀ ਕੀਮਤ ਕੀ, ਉਹ ਵੀ ਦੱਸਿਓ।
ਹਾਂਜੀ, ਜਿਹੜੀ ਇਹ ਕਿੱਟ ਹੈ, ਤੁਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਈਕਰੋਬਾਇਓਲੋਜੀ ਵਿਭਾਗ ਤੋਂ ਜਾਂ ਗੇਟ ਨੰਬਰ 1 ਸੀਡ ਸ਼ਾਪ ਤੋਂ ਲੈ ਸਕਦੇ ਹੋ।
ਜੀ।
ਉਸ ਤੋਂ ਇਲਾਵਾ ਜਿੰਨੇ ਵੀ ਵੱਖ-ਵੱਖ KVK ਹੈਗੇ ਯੂਨੀਵਰਸਿਟੀ ਦੇ, ਉੱਥੋਂ ਇਹ ਕਿੱਟ ਜਿਹੜੀ ਹੈ ਉਹ ਤੁਸੀਂ ਮੰਗਵਾ ਸਕਦੇ ਹੋ, ਉੱਥੋਂ ਉਪਲਬਧ ਹੋ ਜਾਊਗੀ।
ਜੀ।
ਤੁਸੀਂ ਤੇ ਜੇ ਕਿੱਟ ਹੈ ਉਹ 40 ਰੁਪਏ ਦੀ ਹੈ।
ਜੀ।
ਜਿਹੜਾ ਇੱਕ ਸੈਂਪਲ ਟੈਸਟ ਕਰਦੀ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ। ਡਾਕਟਰ ਸਾਹਿਬ, ਮੈਨੂੰ ਇਜਾਜ਼ਤ ਦਿਓ ਤਾਂ ਮੈਂ ਕੁਝ ਸਾਥੀਆਂ ਦੇ ਤੁਹਾਡੇ ਨਾਲ ਥੋੜ੍ਹੇ ਸੰਬੰਧਿਤ ਸਵਾਲ ਸੀ, ਉਹ ਲੈ ਲਵਾਂ ਜੀ। ਦਵਿੰਦਰ ਰਵਿੰਦਰ ਸੰਧੂ ਨੈਚੁਰਲ ਫਾਰਮ, ਇਹਨਾਂ ਦਾ ਭਾਜੀ ਉਹਨਾਂ ਦਾ ਕੱਲ੍ਹ ਵੀ ਸਵਾਲ ਆਇਆ ਸੀ। ਇਹ ਪੁੱਛਦੇ ਨੇ, ਡਾਕਟਰ ਸਾਹਿਬ ਜੀ, ਪਾਣੀ ਦਾ TDS ਕਿਵੇਂ ਘੱਟ ਕਰਕੇ ਅਸੀਂ ਜਾਨਵਰਾਂ ਲਈ ਪਿਆਉਣ ਦੇ ਲਈ ਸੋਚ ਸਕਦੇ ਹਾਂ, ਉਹ ਕਿਵੇਂ ਕਰ ਸਕਦੇ ਹਾਂ?
ਹਾਂਜੀ, ਜਿਹੜਾ TDS ਹੈ ਉਹ ਟੋਟਲ ਡਿਜ਼ੋਲਵ ਸੋਲਿਡਸ ਹੁੰਦੇ ਹੈ। ਠੀਕ ਹੈ, ਉਹ ਨਾ ਸਿਰਫ ਫਿਲਟਰ ਨਾਲ ਹੀ ਤੁਸੀਂ ਜਿਹੜਾ ਉਹ TDS filtration, membrane filtration ਹੁੰਦੀ ਹੈ ਜਾਂ ਸਿੰਪਲ ਸੈਡੀਮੈਂਟ ਫਿਲਟਰਸ ਹੁੰਦੇ ਨੇ, ਅਗਰ ਜਾਨਵਰਾਂ ਲਈ ਵੀ ਅਸੀਂ ਇਸਤੇਮਾਲ ਕਰਨਾ ਹੈ ਤਾਂ ਉਹ ਇਸਤੇਮਾਲ ਕਰਕੇ ਜਿਹੜਾ ਹੈ ਉਹ ਤੁਸੀਂ TDS ਘੱਟ ਕਰ ਸਕਦੇ ਹੋ। ਠੀਕ ਹੈ, ਤਾਂ ਜਿਹੜਾ TDS ਹੈ ਉਹ 300, ਜਾਨਵਰਾਂ ਲਈ 300 ਤੱਕ ਠੀਕ ਹੈਗਾ, 300, 350 ਹੋਣਾ ਚਾਹੀਦਾ ਹੈ। ਤੇ ਜਿਹੜੇ ਅਸੀਂ ਡਰਿੰਕਿੰਗ ਵਾਟਰ ਦੀ ਅਗਰ ਗੱਲ ਕਰ ਲਈਏ ਤਾਂ 50 ਤੋਂ 150 ਜਿਹੜਾ ਹੈ ਉਹ ਮਿਨੀਮਮ TDS ਹੋਣਾ ਚਾਹੀਦਾ ਹੈ, ਬਟ 300 TDS ਵੀ ਹੈ ਤਾਂ ਉਹ ਵੀ ਬਿਲਕੁਲ ਠੀਕ TDS ਹੈ, ਉਹਦੇ ਅੰਦਰ ਵੀ ਮਿਨਰਲਸ ਬਹੁਤ ਜ਼ਿਆਦਾ ਹੁੰਦੇ ਨੇ, ਉਹ ਤੁਸੀਂ ਵਰਤ ਸਕਦੇ ਹੋ।
ਅੱਛਾ, ਇੱਕ ਛੋਟਾ ਜਿਹਾ ਮੈਡਮ ਹੋਰ ਮੁੱਖ ਸਵਾਲ ਹੁੰਦਾ ਵਾ ਪਿਚਕੋ ਟੀਵੀ ਇਹਨਾਂ ਦਾ, ਇਹ ਪੁੱਛਦੇ ਨੇ, ਜਿਹੜਾ ਆਪਾਂ RO ਦਾ ਪਾਣੀ ਹੈ ਤੇ ਦੂਜਾ ਇਹ ਪਾਣੀ ਸੋਧਿਆ ਜਿਹੜਾ ਤੁਸੀਂ ਦੱਸਿਆ ਹੈ, ਇਹ ਦੋਵਾਂ 'ਚ ਫਰਕ ਕੀ ਹੈ, ਇਹ ਪੁੱਛਦੇ ਆ।
ਹਾਂਜੀ, ਜਿਹੜਾ ਅਸੀਂ ਸੋਡੀਅਮ ਹਾਈਪੋਕਲੋਰਾਈਟ ਨਾਲ ਟ੍ਰੀਟਮੈਂਟ ਕਰ ਰਹੇ ਹੈਗੇ, ਉਹ ਕੀਟਾਣੂਆਂ ਨੂੰ ਮਾਰ ਦੇਗਾ।
ਬਿਲਕੁਲ ਠੀਕ ਹੈ।
ਕਿਉਂਕਿ ਉਹ ਕਲੋਰੀਨੇਸ਼ਨ ਹੋ ਰਹੀ ਹੈ। ਜਿਹੜਾ RO ਦਾ ਪਾਣੀ ਹੁੰਦਾ ਹੈ, ਉਹਦੇ ਵਿੱਚ ਜਿਵੇਂ ਕਿ TDS ਦੀ ਅਸੀਂ ਗੱਲ ਕੀਤੀ ਹੈਗੀ, ਉਹ ਜਿਹੜੇ ਮਿਨਰਲਸ ਵਗੈਰਾ ਨੇ, ਮੈਟਲਸ, ਉਹ ਸਾਰਿਆਂ ਨੂੰ ਕੱਢ ਦਿੰਦਾ ਹੈ। ਠੀਕ ਹੈ, ਉਸ ਤੋਂ ਇਲਾਵਾ ਕੀਟਾਣੂ ਵਗੈਰਾ ਉਹ ਮਾਰ ਦਿੰਦਾ ਹੈ। ਬਟ ਜ਼ਰੂਰੀ ਇਹ ਹੈ ਕਿ ਜਿਹੜਾ ਫਿਲਟਰ ਹੈ ਉਹ ਇੱਕ ਤਾਂ ਸਰਵਿਸਿੰਗ ਜਿਹੜੀ ਉਹ ਪ੍ਰੋਪਰ ਹੋਈ ਹੋਏ, ਤਾਂ ਉਸ ਤੋਂ ਇਲਾਵਾ ਜਿਹੜੇ ਕੀਟਾਣੂ ਹੈਗੇ ਜਿਨ੍ਹਾਂ ਨੂੰ ਉਹ ਕੱਢ ਦਿੰਦਾ ਹੈ, ਉਹ ਲਈ ਸਾਨੂੰ ਰਿਵਰਸ ਆਸਮੋਸਿਸ, ਉਹੀ RO ਜਾਂ ਅਲਟਰਾ ਫਿਲਟਰੇਸ਼ਨ ਵਾਲੇ ਫਿਲਟਰਸ ਜਿਹੜੇ ਨੇ ਉਹ ਇਸਤੇਮਾਲ ਕਰਨੇ ਚਾਹੀਦੇ ਨੇ।
ਕਰਨੇ ਚਾਹੀਦੇ, ਬਿਲਕੁਲ ਠੀਕ ਹੈ ਜੀ। ਇਹ ਜਗਸੀਰ ਸਿੰਘ ਜੀ ਪੁੱਛਦੇ ਨੇ, ਡਾਕਟਰ ਸਾਹਿਬ ਜੀ, ਸਾਡੇ ਪਿੰਡ ਟੂਟੀ ਵਾਲਾ ਪਾਣੀ ਬਹੁਤ ਖਰਾਬ ਆਉਂਦਾ ਹੈ, ਬਹੁਤ ਵਾਰੀ ਕੰਪਲੇਂਟ ਕੀਤੀ ਹੈ ਤੇ ਜੂੰ ਨਹੀਂ ਸਰਕਦੀ। ਇਹ ਆਪਣਾ ਨੰਬਰ ਵੀ ਸ਼ੇਅਰ ਕਰਦੇ ਨੇ। ਤੇ ਚਲੋ ਐਨੀਵੇਜ਼, ਤੁਸੀਂ ਜਗਸੀਰ ਜੀ, ਮੈਂ ਮੈਡਮ ਨੂੰ ਫਿਰ ਬੇਨਤੀ ਕਰਾਂਗਾ, ਡਾਕਟਰ ਕਿਸ਼ਾਨੀ, ਇਹਨਾਂ ਦੇ ਟੂਟੀ ਵਾਲਾ ਪਾਣੀ ਖਰਾਬ ਆਉਂਦਾ, ਇਹ ਮੰਨ ਲਓ ਉਹੀ ਵਾਟਰ ਬਾਕਸ ਦੀ ਪ੍ਰੋਬਲਮ ਹੋਣੀ ਹੈ ਨਾ?
ਹਾਂਜੀ।
ਤੇ ਉਹ ਪਲੀਜ਼ ਤੁਸੀਂ ਇੱਕ ਵਾਰ ਫਿਰ ਰਿਪੀਟ ਕਰ ਦਿਓ।
ਹਾਂਜੀ, ਦੇਖੋ ਜੀ, ਤੁਸੀਂ ਇੱਕ ਤਾਂ ਘਰ ਵਿੱਚ ਹੀ ਆਪਣਾ ਪਾਣੀ ਸੋਧ ਸਕਦੇ ਹੋ ਅਗਰ ਖਰਾਬ ਆ ਰਿਹਾ, ਜਦ ਤੱਕ ਕਿ ਪ੍ਰੋਪਰ ਰਿਪੇਅਰ ਨਹੀਂ ਹੁੰਦੀ ਹੈ ਟੂਟੀਆਂ ਦੀ। ਠੀਕ ਹੈ, ਉਹ ਸੋਡੀਅਮ ਹਾਈਪੋਕਲੋਰਾਈਟ ਨਾਲ ਹੀ ਤੁਸੀਂ 20 ਲੀਟਰ ਪਾਣੀ ਅੰਦਰ ਅਗਰ 5% ਹੈ ਤਾਂ 2 ml solution ਪਾ ਕੇ, ਜੇ 10% ਹੈ ਤਾਂ 1 ml solution ਪਾ ਕੇ ਸੋਧ ਸਕਦੇ ਹੋ। ਉਸ ਤੋਂ ਇਲਾਵਾ ਅਗਰ ਕੋਈ ਟੰਕੀ ਵਗੈਰਾ ਹੈ ਜਿਹੜੀ ਇਕੱਠੀ ਪਿੰਡ ਦੀ ਰੱਖੀ ਹੋਈ ਹੈ, ਟੰਕੀ ਅੰਦਰ ਵੀ ਤੁਸੀਂ ਉਸ ਹਿਸਾਬ ਨਾਲ ਅਗਰ 1000 ਲੀਟਰ ਦੀ ਟੰਕੀ ਹੈ ਤਾਂ 50 ml ਜਿਹੜਾ ਹੈ ਉਹ ਸੋਡੀਅਮ ਹਾਈਪੋਕਲੋਰਾਈਟ ਪਾ ਕੇ ਉਸ ਪਾਣੀ ਨੂੰ ਵੀ ਸੋਧ ਸਕਦੇ ਹੋ। ਇਸ ਤੋਂ ਇਲਾਵਾ ਅਗਰ ਟਿਊਬਵੈਲ ਵਗੈਰਾ ਨੇ ਜਿੱਥੋਂ ਪਾਣੀ ਸਪਲਾਈ ਹੁੰਦਾ ਹੈ, ਕੋਈ ਪੰਪ ਵਗੈਰਾ ਨੇ, ਉੱਥੇ ਤੁਸੀਂ 2.5% ਸੋਲਿਊਸ਼ਨ ਹੁੰਦਾ ਹੈ ਸੋਡੀਅਮ ਹਾਈਪੋਕਲੋਰਾਈਟ ਦਾ, ਉਹ ਬਣਾ ਕੇ ਤਿੰਨ ਟਾਈਮ, ਸਵੇਰੇ, ਦੁਪਹਿਰ ਤੇ ਸ਼ਾਮੀ, 2-2 ਘੰਟਾ ਚਲਾ ਕੇ ਜਿਹੜਾ ਹੈ ਉਹ ਪਾਣੀ ਸੋਧ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕੰਪਲੇਂਟ ਤਾਂ ਤੁਸੀਂ ਕੀਤੀ ਹੋਈ ਹੈ, ਤੇ ਕੰਪਲੇਂਟ ਕਰਨਾ ਜ਼ਰੂਰੀ ਵੀ ਹੈ ਕਿਉਂਕਿ ਲੀਕੇਜ ਵਗੈਰਾ ਹੋ ਸਕਦੀ ਹੈ, ਕਿੱਥੇ ਸੀਵੇਜ ਦਾ ਪਾਣੀ ਮਿਕਸ ਹੋ ਰਿਹਾ ਹੋ ਸਕਦਾ ਹੈ, ਜਿਸ ਕਰਕੇ ਜਿਹੜਾ ਉਹ ਪਾਣੀ ਖਰਾਬ ਆ ਰਿਹਾ ਹੋ ਸਕਦਾ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਡਾਕਟਰ ਕਿਸ਼ਨ, ਮੈਂ ਨਾਲ ਨਾਲ ਸਵਾਲ ਵੀ ਲਈ ਜਾਂਦਾ। ਗੁੰਨੋਪੁਰ ਜੀ ਦਾ ਸਵਾਲ ਸੀ। ਗੁੰਨੋਪੁਰ ਜੀ, ਇਹ ਸਾਰਿਆਂ ਨਾਲ ਵੈਸੇ ਇਨਫੋਰਮੇਸ਼ਨ ਸਾਰੇ ਸਾਡੇ ਵੈਬਸਾਈਟ ਤੇ ਸਾਂਝੀ ਵੀ ਕੀਤੀ ਹੈ। ਇਸ ਵਾਰ ਅਸੀਂ ਪਟਿਆਲਾ, ਗੁਰਦਾਸਪੁਰ ਤੇ ਨਾਗਲਾ ਅੰਮ੍ਰਿਤਸਰ ਵਾਲਾ ਜਿਹੜਾ ਮੇਲਾ ਹੈ ਉਹ ਅਸੀਂ ਕੈਂਸਲ ਕਰਤਾ ਹੈ। ਬਾਕੀ ਜਿਹੜੇ ਦੂਜੇ ਮੇਲੇ ਲੱਗਣੇ ਆ, ਫਰੀਦਕੋਟ ਅੱਜ ਮੇਲਾ ਲੱਗ ਰਿਹਾ, 20 ਨੂੰ ਬੱਲੋਵਾਲ ਸੌਂਕੜੀ ਲੱਗ ਰਿਹਾ, 26, 27 ਨੂੰ ਪੀਏਯੂ ਕੈਂਪਸ ਲੱਗ ਰਿਹਾ ਤੇ 30 ਨੂੰ ਬਠਿੰਡਾ ਵਿਖੇ ਇਹ ਮੇਲਾ ਲੱਗ ਰਿਹਾ ਜੀ, ਹੈ ਨਾ? ਤੇ ਇਹ ਤੁਸੀਂ ਡੇਟਾ ਉੱਦਾਂ ਵੀ ਧਿਆਨ ਚ ਰੱਖੋ, ਤੁਹਾਨੂੰ ਸਾਰੀਆਂ ਕਲੀਅਰ ਹੋ ਗਈਆਂ। ਅੱਛਾ ਮੈਡਮ, ਇੱਕ ਛੋਟੀ ਜਿਹੀ ਚੀਜ਼ ਦੱਸਿਓ, ਤੁਸੀਂ ਫਿਲਟਰ ਬਾਰੇ ਜ਼ਿਕਰ ਕਰਤਾ ਵੀ ਦੂਜਾ ਇਹ ਪਾਣੀ ਦਾ ਫਰਕ ਕੀ ਹੈ। ਫਿਰ ਕਈ ਉਹ ਕੈਨ ਚੱਕੀ ਫਿਰਦੇ ਹੁੰਦੇ ਨੇ ਜੀ, ਵੀ ਹਾਂ ਜਿਹੜੀ ਡੋਰ ਟੂ ਡੋਰ ਜਾ ਕੇ ਉਹ ਕੈਨ ਵੀ ਪਾਣੀ ਦੇ ਉਹ ਵੀ ਕਰਦੇ ਨੇ ਨਾ, ਸਪਲਾਈ ਕਰਦੇ ਪਾਣੀ ਪੀਣ ਵਾਲਾ, ਉਹ ਕੀ ਵਾਕਈ ਵੀ ਸੋਧਿਆ ਪਾਣੀ ਹੁੰਦਾ ਹੈ, ਕਿਵੇਂ ਹੁੰਦਾ ਹੈ, ਉਹ ਮਾੜਾ ਜ਼ਿਕਰ ਕਰ ਦਿਓ।
ਉਹ ਤਾਂ ਡਿਪੈਂਡ ਕਰਦਾ ਹੈ ਕਿ ਕਿਹੜੀ ਜਿਹੜੀ ਇੰਡਸਟਰੀ ਆ, ਕਿਹੜੇ ਸੈਂਪਲ, ਪਾਣੀ ਦੇ ਸੈਂਪਲਸ ਜਿਹੜੇ ਨੇ ਜਾਂ ਕੈਨਸ ਜਿਹੜੇ ਨੇ ਉਹ ਪ੍ਰੋਵਾਈਡ ਹੋ ਰਹੇ ਨੇ।
ਹਾਂ, ਹਾਂ।
ਆਮ ਤੌਰ ਤੇ ਜਿਹੜਾ ਬੋਤਲਾਂ ਵਗੈਰਾ ਅੰਦਰ ਪਾਣੀ ਹੁੰਦਾ ਹੈ, ਉਹ ਸੋਧਿਆ ਹੋਇਆ ਪਾਣੀ ਹੁੰਦਾ ਹੈ, ਉਹਦੇ ਅੰਦਰ ਓਜ਼ੋਨ ਟਰੀਟਮੈਂਟ ਕੀਤੀ ਜਾਂਦੀ ਹੈ। ਤੇ ਜਿਹੜੀ ਓਜ਼ੋਨੇਸ਼ਨ ਹੈ, ਓਜ਼ੋਨ ਟਰੀਟਮੈਂਟ ਹੈ, ਉਹ ਵੀ ਕੀਟਾਣੂਆਂ ਨੂੰ ਮਾਰਦੀ ਹੈ। ਤੇ ਜੇ can sealed ਹੈਗਾ ਤਾਂ ਉਹ ਮੋਸਟਲੀ ਸੋਧਿਆ ਹੋਇਆ ਪਾਣੀ ਹੁੰਦਾ ਹੈ। ਜੀ।
ਬਿਲਕੁਲ ਸੋਧੇ ਪਾਣੀ ਹੁੰਦਾ। ਅੱਛਾ ਡਾਕਟਰ ਕਿਸ਼ਾਨੀ, ਸਾਡੇ ਕੋਲ 2-3 ਮਿੰਟ ਹੋਰ ਵੀ ਹੈਗੇ ਨੇ। ਇੱਕ ਛੋਟਾ ਜਿਹਾ ਨਾ ਜਿਹੜਾ ਵਿਭਾਗ ਦੇ ਤੁਹਾਡੀ ਉਹ ਹੈਗੀ ਹੈ, ਤੁਸੀਂ ਕਮਰਸ਼ੀਅਲਾਈਜੇਸ਼ਨ ਆਫ ਟੈਕਨੋਲੋਜੀਜ਼ ਹੈ, ਹੈ ਨਾ? ਜਿਹੜੇ ਨੌਜਵਾਨ, ਉਦਮੀ ਨੌਜਵਾਨ ਨੇ, ਕੋਈ ਪੜ੍ਹੇ ਲਿਖੇ ਵਧੀਆ, ਉਹ ਆਪਣਾ ਕਿੱਤਾ ਵੀ ਸ਼ੁਰੂ ਕਰਨਾ ਚਾਹੁੰਦੇ ਨੇ, ਹੈ ਨਾ, ਉਹਦੇ ਬਾਰੇ ਜਾਣਕਾਰੀ ਜ਼ਰੂਰੀ, ਕਿਹੜੀ ਕਿਹੜੀ ਟੈਕਨੋਲੋਜੀ ਤੁਹਾਡੇ ਵਿਭਾਗ ਵੱਲੋਂ ਦਿੱਤੀ ਜਾਂਦੇ, ਤੇ ਅਖੀਰ 'ਚ ਮੈਂ ਤੁਹਾਡੇ ਕੋਲ ਸੁਨੇਹਾ ਲਵਾਂਗਾ।
ਜੀ, ਜਿਹੜਾ ਮਾਈਕਰੋਬਾਇਓਲੋਜੀ ਵਿਭਾਗ ਹੈ ਉਹ ਤਿੰਨ ਤਰ੍ਹਾਂ ਦੀ ਚੀਜ਼ਾਂ ਤੇ ਕੰਮ ਕਰ ਰਿਹਾ ਹੈ। ਇੱਕ ਹੋ ਗਏ ਇੰਡਸਟਰੀਅਲ ਪ੍ਰੋਡਕਟਸ, ਜਿਹਦੇ ਅੰਦਰ ਸਿਰਕੇ ਦੀ, ਬਾਇਓ ਐਂਜ਼ਾਈਮ, ਬਿਵਰੇਜਿਸ ਜਿਹਦੇ ਵਿੱਚ ਕੰਬੂਚਾ ਹੋ ਗਈ, ਜਿਹਨੂੰ ਅਸੀਂ ਫਰਮੈਂਟਡ ਜਾਂ ਖਮੀਰੀਕ੍ਰਿਤ ਚਾਹ ਕਹਿੰਦੇ ਨੇ। ਉਸ ਤੋਂ ਇਲਾਵਾ low alcoholic naturally carbonated beverages ਜਾਂ ਲੈਂਕ ਬਿਵਰੇਜਿਸ ਹੋ ਗਏ।
ਲੈਕਟਿਕ ਐਸਿਡ ਬੈਕਟੀਰੀਆ ਦੇ ਬਿਵਰੇਜਿਸ, ਫਰਮੈਂਟਡ ਬਿਵਰੇਜਿਸ ਹੋ ਗਏ। ਇਹ ਸਾਰੀ ਟੈਕਨੋਲੋਜੀਜ਼ ਜਿਹੜੀਆਂ ਨੇ, ਇਹ ਵਿਭਾਗ ਵੱਲੋਂ ਉਪਲਬਧ ਕਰਾਈ ਜਾਂਦੀਆਂ ਨੇ, ਤਾਂ ਨੌਜਵਾਨ ਜਿਹੜੇ ਨੇ ਉਹ ਸਿਖਲਾਈ ਲੈ ਕੇ ਜਿਹੜਾ ਹੈ ਆਪਣਾ ਕੰਮ ਸ਼ੁਰੂ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਹੈ ਅਸੀਂ ਖੁੰਬਾਂ ਨਾਲ ਕੰਮ ਕਰਦੇ ਹੈਗੇ, ਮਸ਼ਰੂਮ ਦਾ ਵਿਭਾਗ ਹੈਗਾ, ਉਹਦੇ ਵਿੱਚ ਜਿਹੜਾ ਹੈ ਉਹ ਪੰਜ ਤਰ੍ਹਾਂ ਦੇ ਖੁੰਬਾਂ ਦੀ ਕਾਸ਼ਤ ਜਿਹੜੀ ਉਹ ਦਿੱਤੀ ਗਈ ਹੈ ਤੇ ਪੂਰਾ ਸਾਲ ਜਿਹੜਾ ਹੈ ਕਿਸਾਨ ਵੀਰ ਜਿਹੜਾ ਹੈ ਖੁੰਬਾਂ ਦੀ ਕਾਸ਼ਤ ਕਰਕੇ ਮੁਨਾਫਾ ਕਮਾ ਸਕਦੇ ਹੈਗੇ। ਉਹਦੀ ਸਿਖਲਾਈ ਵੀ ਜਿਹੜਾ ਹੈ ਉਹ ਵਿਭਾਗ ਦਿੰਦਾ ਹੈ, ਵਿੰਟਰ ਮਸ਼ਰੂਮ ਵੀ ਤੇ ਸਮਰ ਮਸ਼ਰੂਮ ਵੀ।
ਬਿਲਕੁਲ ਠੀਕ ਹੈ।
ਉਸ ਤੋਂ ਇਲਾਵਾ ਜੀਵਾਣੂ ਖਾਦਾਂ ਨਾਲ ਜਿਹੜਾ ਹੈ ਉਹ ਕੰਮ ਹੈ, ਤੇ ਜੀਵਾਣੂ ਖਾਦ ਵੀ ਜਿਹੜਾ ਹੈ ਉਹ ਕਿਸਾਨ ਵੀਰ ਇਸਤੇਮਾਲ ਕਰਕੇ ਆਰਗੈਨਿਕ ਫਾਰਮਿੰਗ ਵੱਲ ਜਾ ਸਕਦੇ ਹੈਗੇ।
ਨਹੀਂ, ਉਹ ਵੀ ਬੜੀ ਵਧੀਆ ਚੀਜ਼ ਹੈ। ਇੱਕ ਡਾਕਟਰ ਕੇਸ਼ਾਨੀ, ਮੈਂ ਅਖੀਰ ਤੁਹਾਡੇ ਕੋਲ ਸੁਨੇਹਾ ਤਾਂ ਲੈਣਾ ਹੀ ਲੈਣਾ। ਇੱਕ ਛੋਟਾ ਜਿਹਾ ਹੋਰ ਸਵਾਲ ਹੈ ਤੁਹਾਡੇ ਨਾਲ ਸੰਬੰਧਿਤ, ਚਰਨਜੀਤ ਸਿੰਘ ਸੰਧੂ ਸਾਹਿਬ ਪੁੱਛਦੇ ਨੇ, ਇਹ ਸਾਡੇ ਪਾਣੀ ਦਾ TDS 200 ਹੈ।
ਉਹ ਠੀਕ ਹੈ।
ਕਿੰਨਾ ਹੋਣਾ ਚਾਹੀਦਾ, ਉਹ ਤੁਸੀਂ ਉੱਧਰ ਜ਼ਿਕਰ ਕਰ ਦਿਓ।
ਹਾਂਜੀ, ਜਿਹੜਾ TDS ਹੈ, ਘੱਟ ਤੋਂ ਘੱਟ 50, 50 ਤੋਂ 150 TDS ਹੋਣਾ ਚਾਹੀਦਾ। ਪਰ 200 ਜਾਂ 300 TDS ਵੀ ਅਗਰ ਹੈਗਾ ਪਾਣੀ ਦਾ, ਉਹ ਬਿਲਕੁਲ ਠੀਕ TDS ਹੈ। ਉਹਦੇ ਅੰਦਰ ਜਿਹੜੇ ਮਿਨਰਲਸ ਹੈਗੇ ਉਹ ਪ੍ਰਚੁਰ ਮਾਤਰਾ ਵਿੱਚ ਹੈਗੇ। ਜੇ 300 ਜਾਂ 350 ਤੋਂ ਉੱਪਰ TDS ਚਲਾ ਜਾਂਦਾ ਹੈ, ਉਹਦੇ ਅੰਦਰ ਜਿਹੜੇ ਮਿਨਰਲਸ ਹੈਗੇ ਉਹ ਬਹੁਤ ਜ਼ਿਆਦਾ ਹੁੰਦੇ ਨੇ, ਤਾਂ ਸਾਨੂੰ TDS ਜਿਹੜਾ ਉਹ ਘੱਟ ਕਰਾਉਣ ਦੀ ਲੋੜ ਹੈ। ਪਰ ਅਗਰ 200 TDS ਹੈ, ਉਹ TDS ਠੀਕ TDS ਹੈਗਾ।
ਬਿਲਕੁਲ ਠੀਕ ਹੈ। ਡਾਕਟਰ ਕੇਸ਼ਾਨੀ, ਮੈਂ ਮਤਲਬ ਉੱਦਾਂ ਹਵਾਲਾ ਲੈ ਕੇ ਵੀ ਤੁਹਾਡੇ ਕੋਲ ਪਾਣੀ ਟੈਸਟ ਕਰਾਉਣ ਦੇ ਲਈ ਵਾਹਵਾ ਮਤਲਬ ਸੈਂਪਲ ਆਉਂਦੇ ਰਹੇ।
ਹਾਂਜੀ।
ਪਾਣੀ ਜਦੋਂ ਸੈਂਪਲ ਟੈਸਟ ਕਰਨ ਲਈ ਲਿਆਉਣਾ ਹੈ, ਉਹ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ ਰੱਖਣੇ, ਉਹ ਜ਼ਰੂਰ ਜ਼ਿਕਰ ਕਰ ਦਿਓ।
ਹਾਂਜੀ, ਅਗਰ ਤੁਸੀਂ ਵਿਭਾਗ ਵੱਲੋਂ ਪਾਣੀ ਟੈਸਟ ਕਰਾ ਰਹੇ ਹੋ, ਇੱਥੇ ਆ ਕੇ ਪਾਣੀ ਟੈਸਟ ਕਰਾ ਰਹੇ ਹੋ, ਉਹਦੇ ਲਈ ਸਭ ਤੋਂ ਜ਼ਰੂਰੀ ਹੈਗਾ ਕਿ ਤੁਸੀਂ ਜਿਹੜੀ ਬੋਤਲ ਵਿੱਚ ਪਾਣੀ ਲੈ ਕੇ ਆਓ, ਉਹ ਕੱਚ ਦੀ ਬੋਤਲ ਹੋਏ, ਉਹ ਚੰਗੀ ਤਰ੍ਹਾਂ ਸਾਫ਼ ਕੀਤੀ ਹੋਈ ਬੋਤਲ ਹੋਏ। ਉਹ ਉਬਲੇ ਹੋਏ ਪਾਣੀ ਨਾਲ ਅਸੀਂ ਸਾਫ਼ ਕਰਨੀ ਹੈ। ਉਹਦੇ ਅੰਦਰ ਗਰਮ ਪਾਣੀ ਪਾ ਲੈਣਾ ਹੈ। ਜਿਸ ਵੀ ਸੋਮੇ ਦਾ ਤੁਸੀਂ ਪਾਣੀ ਟੈਸਟ ਕਰਾਉਣਾ ਹੈ, ਉੱਥੇ ਜਾ ਕੇ ਉਹ ਪਾਣੀ ਜਿਹੜਾ ਉਹ ਰੋੜ੍ਹ ਦੇਣਾ ਹੈ ਤੇ ਉਹਦੇ ਅੰਦਰ ਜਿਹੜਾ ਹੈ, ਜਿਹੜੇ ਵੀ ਸੋਮੇ ਦਾ ਪਾਣੀ ਤੁਸੀਂ ਟੈਸਟ ਕਰਾਉਣਾ, ਉਹ ਪਾ ਕੇ ਇੱਥੇ 6 ਘੰਟੇ ਅੰਦਰ ਲੈ ਆਉਣਾ ਹੈ। ਬੋਤਲ ਜਿਹੜੀ ਉਹ ਪੂਰੀ ਭਰੀ ਹੋਈ ਹੈ, ਅੱਧੀ ਬੋਤਲ ਨਹੀਂ ਲੈ ਕੇ ਆਣੀ ਹੈ ਤੇ ਪਲਾਸਟਿਕ ਦੀ ਬੋਤਲ ਵੀ ਨਹੀਂ ਲੈ ਕੇ ਆਣੀ ਹੈ।
ਬਿਲਕੁਲ ਠੀਕ ਹੈ। ਡਾਕਟਰ ਕੇਸ਼ਾਨੀ, ਜਿਵੇਂ ਇਸ ਗੱਲਬਾਤ ਸ਼ੁਰੂ ਹੀ ਇੱਦਾਂ ਕੀਤੀ ਸੀ ਕਿਉਂਕਿ ਵੀ ਇਸ ਵੇਲੇ ਜੋ ਘੜੀ ਹੈ, ਹੈ ਨਾ, ਉਹ ਅਸੀਂ ਬਕਾਇਦਾ ਜੋ ਪਾਣੀ ਨਿਸਰਨ ਦੇ ਨਾਲ ਹੁਣ ਜਿਹੜੀਆਂ ਦੂਜੀਆਂ ਕੋਈ ਅਲਾਮਤਾਂ ਆ ਸਕਦੀਆਂ, ਸਾਨੂੰ ਪਾਣੀ ਸੋਧ ਕੇ ਵੀ ਹਾਂ ਵਰਤਣਾ ਚਾਹੀਦਾ, ਖਾਸ ਕਰਕੇ ਮਨੁੱਖੀ ਸਿਹਤ ਦੇ ਲਈ। ਤਾਂ ਤੇ ਉਹ ਤੁਸੀਂ ਜ਼ਿਕਰ ਕਰ ਰਹੇ ਸੀਗੇ, ਅਸੀਂ ਸ਼ੁਰੂਆਤ ਦੇ ਵਿੱਚ। ਤੁਸੀਂ ਅਖੀਰ 'ਚ ਸਾਡੇ ਪਾਠਕਾਂ ਦੇ ਲਈ, ਸੂਝਵਾਨ ਪਾਠਕਾਂ ਦੇ ਲਈ ਸੁਨੇਹਾ ਕੀ ਦੇਣਾ ਚਾਹੋਗੇ?
ਹਾਂਜੀ, ਇੱਕ ਤਾਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਪਾਣੀ ਜਿਹੜਾ ਹੈ ਉਹ ਟੈਸਟ ਕਰਾਓ, ਜਾਂਚ ਕਰੋ ਪਾਣੀ ਦੀ, ਚਾਹੇ ਆਪਣੇ ਆਪ ਘਰ ਵਿੱਚ, ਚਾਹੇ ਇੱਥੇ ਲਿਆ ਕੇ, ਤੇ ਸੋਧਿਆ ਹੋਇਆ ਪਾਣੀ, ਸਾਫ਼ ਪਾਣੀ ਪੀਓ। ਤੇ ਬਾਏ ਐਨੀ ਚਾਂਸ ਅਗਰ ਕੋਈ ਬਿਮਾਰੀ ਵਗੈਰਾ ਲੱਗ ਜਾਂਦੀ ਹੈ, ਹੈਜ਼ਾ, ਟਾਈਫਾਇਡ, ਕੁਛ ਵੀ, ਤਾਂ ਉਹਦੇ ਲਈ ਆਪਣੇ ਆਪ ਜਿਹੜਾ ਹੈ ਉਹ ਬਾਜ਼ਾਰ ਜਾ ਕੇ ਜਾਂ ਦੁਕਾਨ ਜਾ ਕੇ ਦਵਾਈ ਲੈ ਕੇ ਸ਼ੁਰੂ ਨਹੀਂ ਕਰਨੀ ਹੈ। ਡਾਕਟਰ ਨੂੰ ਦਿਖਾ ਕੇ ਤੇ ਜਿੰਨੇ ਚਿਰ ਦੀ ਦਵਾਈ ਦੱਸੀ ਹੋਈ ਹੈ, ਜਿੰਨਾ ਕੋਰਸ ਦੱਸਿਆ ਹੋਇਆ ਉਹ ਸਾਰਾ ਕੋਰਸ ਕਰਨਾ ਹੈ। ਇੱਦਾਂ ਨਹੀਂ ਕਿ ਵਿੱਚ ਤੁਸੀਂ ਠੀਕ ਹੋ ਗਏ, ਤੁਸੀਂ ਛੱਡਤਾ, ਕਿਉਂਕਿ ਉਹ ਕਰਕੇ ਜਿਹੜਾ ਉਹ ਐਂਟੀਬਾਇਓਟਿਕ ਅਬਿਊਜ਼ ਹੋ ਜਾਂਦਾ ਹੈ। ਜਿਹੜੇ ਕੀਟਾਣੂ ਪਾਣੀ ਅੰਦਰ ਆਉਂਦੇ ਨੇ, ਉਹ ਉਨ ਐਂਟੀਬਾਇਓਟਿਕਸ ਲਈ ਰੈਜ਼ਿਸਟੈਂਟ ਹੋ ਜਾਂਦੇ ਨੇ। ਤਾਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਕੋਰਸ ਪੂਰਾ ਕਰੋ।
ਬਿਲਕੁਲ ਠੀਕ ਹੈ ਜੀ, ਕਿਉਂਕਿ ਇਹ ਮਨੁੱਖੀ ਸਿਹਤ ਲਈ ਚੀਜ਼ਾਂ ਜੀ ਆਉਂਦੀਆਂ ਵਾ, ਇਹ ਖੇਤੀਬਾੜੀ 'ਚ ਉੱਦਾਂ ਹੀ ਹੈ, ਜੋ ਕੀਟਾਣੂ ਪ੍ਰਤੀਰੋਧਕਤਾ, ਰੈਜ਼ਿਸਟੈਂਸ ਜਿਹੜੀ ਹੈ, ਉਹ ਲੈਵਲ ਵੱਧ ਜਾਂਦਾ ਵਾ। ਇਸ ਲਈ ਸਾਨੂੰ ਜਿਹੜਾ ਵੀ ਕੋਰਸ ਸ਼ੁਰੂ ਕਰਨਾ, ਉਹ ਅਖੀਰ ਤੱਕ ਮੁਕੰਮਲ ਜ਼ਰੂਰ ਕਰਨਾ ਵਾ। ਡਾਕਟਰ ਕੇਸ਼ਾਨੀ, ਤੁਸੀਂ ਬੜੀ ਵਧੀਆ ਜਾਣਕਾਰੀ ਪਹਿਲਾਂ ਇੱਕ ਵੀਡੀਓ ਰਾਹੀਂ ਵੀ ਪੰਚਾਇਤ ਸਟੇਟ ਜੋ ਰਿਪੋਰਟ ਤਿਆਰ ਕੀਤੀ ਸੀ ਤੇ ਅੱਜ ਤੁਸੀਂ ਟੈਸਟਿੰਗ ਸੰਬੰਧੀ ਸਾਡੇ ਪਾਠਕਾਂ ਨਾਲ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।